ਸੋ ਕਹਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਿਸਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ ਘਰ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕੁਸੁੰਬ ਕਾ, ਥੋੜੜਿਆ ਦਿਨ ਚਾਰ ਜੀਉ। ਵਿਣ ਨਾਵੈ ਭ੍ਰਮ ਭੁੱਲੀਆ, ਠੱਗ ਮੁਠੀ ਕੂੜਿਆਰ ਜੀਉ। ਕੱਚਾ ਰੰਗ ਕੁਸੁੰਬ ਕਾ, ਥੋੜੜਿਆ ਦਿਨ ਚਾਰ ਜੀਉ। ਵਿਣ ਨਾਵੈ ਭਰਮ ਭੁੱਲੀਆ, ਠੱਗ ਮੁੱਠੀ ਕੂੜਿਆਰ ਜੀਉ। ਸੱਚੇ ਸੇਤੀ ਰਤਿਆ, ਜਨਮ ਨਾ ਦੂਜੀ ਵਾਰ ਜੀਉ। ਰੰਗੇ ਕਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਉ। ਰੰਗਣ ਵਾਲਾ ਸੇਵੀਐ, ਸੱਚੇ ਸਿਓ ਚਿਤ ਲਾਏ ਜੀਉ। ਰਹਾਉ। ਚਾਰੇ ਕੁੰਡਾ ਜੇ ਭਵ ਹੈ, ਬਿਨ ਭਾਗਾ ਧਨ ਨਾਹਿ ਜੀਉ। ਅਵਗਣ ਮੁਠੀ ਜੇ ਫਿਰ ਹੈ, ਬੱਧਿਕ ਥਾਇ ਨ ਪਾਹਿ ਜੀਉ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹਿ ਜੀਉ। ਚਿੱਟੇ ਜਿਨ ਕੇ ਕੱਪੜੇ, ਮੈਲੇ ਚਿੱਤ ਕਠੋਰ ਜੀਉ। ਤਿਨ ਮੁਖ ਨਾਮ ਨ ਊਪਜੈ, ਦੂਜੈ ਵਿਆਪੇ ਚੋਰ ਜੀਉ। ਮੂਲ ਨ ਬੂਝੈ ਆਪਣਾ, ਸੇ ਪਸੂਆ ਸੇ ਢੋਰ ਜੀਉ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਉ। ਕਰਤਾ ਚਿਤ ਨ ਆਵਈ, ਫਿਰ ਫਿਰ ਲਗਹਿ ਦੁਖ ਜੀਉ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਨ ਕੈਸੀ ਭੁਖ ਜੀਉ। ਬਾਕੀ ਵਾਲਾ ਤਲਬੀਐ, ਸਿਰ ਮਾਰੇ ਜੰਦਾਰ ਜੀਉ। ਲੇਖਾ ਮੰਗੈ ਦੇਵਣਾ, ਪੁੱਛੈ ਕਰ ਵਿਚਾਰ ਜੀਉ। ਸੱਚੇ ਕੀ ਲਿਵ ਉਬਰੈ, ਬਖਸੈ ਬਖਸ਼ਣਹਾਰ ਜੀਉ। ਅਨ ਕੋ ਕੀਜੈ ਮਿੱਤੜਾ, ਖਾਕ ਰਲੈ ਮਰ ਜਾਏ ਜੀਉ। ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਉ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਉ। ਗਾਵਦ ਗਾਵ ਭਲਾ ਗਾਵਨ ਗਿਆਨ ਵਿਹੂਣਿਆ, ਗੁਰ ਬਿਨ ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨ ਭਾਲ ਜੀਉ। ਖਿੰਚੋ ਤਾਣ ਵਿਗੁਚੀਐ, ਬੁਰਾ ਭਲਾ ਦੋਏ ਨਾਲ ਜੀਉ। ਬਿਨ ਸਬਦੈ ਭੈ ਰਤਿਆ, ਸਭ ਜੋਹੀ ਜਮ ਕਾਲ ਜੀਉ। ਜਿਨ ਕਰ ਕਾਰਣ ਧਾਰਿਆ, ਸਭ ਸੈ ਦੇ ਆਧਾਰ ਜੀਉ। ਸੋ ਕਿਉ ਮਨਹੁ ਵਿਸਾਰੀਐ, ਸਦਾ ਸਦਾ ਦਾਤਾਰ ਜੀਉ। ਨਾਨਕ ਨਾਮ ਨਾ ਵੀਸਰੈ, ਨਿਧਾਰਾ ਆਧਾਰ ਜੀਉ। ਜਿਨ ਕਰ ਕਾਰਣ ਧਾਰਿਆ, ਸਭ ਸੈ ਦੇ ਆਧਾਰ ਜੀਉ। ਸੋ ਕਿਉ ਮਨਹੁ ਵਿਸਾਰੀਐ, ਸਦਾ ਸਦਾ ਦਾਤਾਰ ਜੀਉ। ਨਾਨਕ ਨਾਮ ਨ ਵੀਸਰੈ, ਨਿਧਾਰਾ ਆਧਾਰ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪਹਿਲਾ, ਘਰ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕੁਸੁੰਭ ਕਾ, ਥੋੜੜਿਆ ਦਿਨ ਚਾਰ ਜੀਉ। ਵਿਣ ਨਾਵੈ ਭਰਮ ਭੁੱਲੀਆ, ਠੱਗ ਮੁੱਠੀ ਕੂੜਿਆਰ ਜੀਉ। ਸੱਚੇ ਸੇਤੀ ਰਤਿਆ, ਜਨਮ ਨ ਦੂਜੀ ਵਾਰ ਜੀਉ।